ਆਓ ਵੀ ਆਓ।
ਐਂ ਰਹਿੰਦਾ ਵੀ ਗੱਡੀ ਘੁੰਮਦੀ ਆ ਜਾਂ ਮੋਟਰਸਾਈਕਲ ਘੁੰਮਦਾ, ਉਹ ਚੀਜ਼
ਗੱਡੀ ਘੁੰਮਦੀ।
ਡਾਟਾ ਵਾਧਾ ਤੇ ਉਹ ਵੀ ਸਭ ਘਟਾ।
ਦਾ ਬਹੁਤ ਫਰਕ ਪੈਂਦਾ ਜੀ।
ਫਰਕ ਪੈ ਗਿਆ ਸਰ ਬਹੁਤ ਜ਼ਿਆਦਾ।
ਬਹੁਤ ਜ਼ਿਆਦਾ।
ਹਾਂ,
ਹੁਣ ਤੇ ਮਤਲਬ ਇੱਥੇ ਨਾ ਬਰਾਬਰ ਹੀ ਆ, ਕੋਈ ਓਪਰਾ
ਅੱਗੇ ਬਹੁਤ ਜ਼ਿਆਦਾ ਬੰਦਾ ਹੁਣ ਘੱਟ ਗਏ।
ਮੈਂ ਵੀ ਜਦੋਂ ਦਾ ਅਸੀਂ
ਬੰਦਾ ਘੁੰਮਦਾ ਹੋਊ।
ਆਏ ਤੇ ਹੁਣ।
ਗੁਰਜਿੰਦਰ
ਉਹ ਗੱਲ ਇਹ ਹੈਗੀ ਆ ਵੀ ਜਿੱਦਾਂ ਵਿਦੇਸ਼ਾਂ ਦੇ ਵਿੱਚ ਆਮ ਤੁਸੀਂ ਸੁਣਿਆ ਯੂਥ ਨੇ, ਚਲੋ ਇਹਨਾਂ ਨੇ ਤਾਂ ਨਹੀਂ ਸੁਣਿਆ ਵੀ ਗੈਂਗਸਟਰ ਬਾਹਰ ਰਹਿੰਦੇ ਨੇ ਅਤੇ ਉਹ ਆਪਣਾ ਇੱਕ ਇੱਥੇ ਬੰਦਾ ਇੱਕ ਸਟੈਂਡ ਕਰਦੇ ਨੇ, ਅੰਮ੍ਰਿਤਸਰ ਕਰਤਾ, ਲੁਧਿਆਣੇ ਕਰਤਾ, ਬਟਾਲੇ ਕਰਤਾ, ਗੁਰਦਾਸਪੁਰ ਕਰਤਾ।
ਹਾਂਜੀ, ਹਾਂਜੀ, ਹਾਂਜੀ। ਹੂੰ। ਹਾਂਜੀ।
ਉਹਨਾਂ ਦੀ ਕੋਸ਼ਿਸ਼ ਇਹ ਹੁੰਦੀ ਆ ਵੀ ਜੋ ਵੀ ਆਪਣੇ ਨਾਲ ਜੋੜਿਆ ਜਾਏ, ਉਹਨੂੰ ਜੋੜਿਆ ਜਾਏ, ਉਹਨੂੰ ਲਾਲਚ ਦਿੱਤਾ ਜਾਏ ਵੀ ਤੂੰ ਯਾਰ ਕੋਈ ਸਾਡਾ ਕੰਮ ਕਰਵਾ ਦੇ, ਕੋਈ ਸਮਾਨ ਪਿਆ ਹੋਇਆ ਤੇਰੀ ਪੈਲੀ 'ਚ ਅਤੇ ਤੂੰ ਸਿਰਫ ਫੜਾਉਣਾ ਹੀ ਆ ਸਾਨੂੰ ਬਸ ਮਾੜਾ ਨਾ, ਅਤੇ ਤੈਨੂੰ ਪੈਸੇ ਰੁਪਈਆ 50,000 30,000 ਮਿਲ ਜਾਏਗਾ ਤੈਨੂੰ।
ਹਾਂਜੀ। ਬਿਲਕੁਲ ਸਹੀ।
ਯੂਥ ਭਟਕ ਜਾਂਦਾ ਵਾ।
ਘੱਟ ਕੇ ਜਾਂਦਾ।
ਕਿਉਂ ਵੀ ਮਤਲਬ ਕਿ ਬਾਰਡਰ ਏਰੀਆ ਲਾ ਲਓ, ਉਹਦੇ ਕਾਰਨ ਘਰੋਂ ਖਰਚਾ ਕੋਨਾ ਕੁ ਮਿਲਦਾ ਅਤੇ ਜਿਹੜਾ ਬੰਦਾ ਮਤਲਬ ਕਿ ਨੈਗੇਟਿਵ ਸੋਚਦਾ ਵਾ ਵੀ ਚੱਲ ਯਾਰ ਕੋਈ ਗੱਲ ਨਹੀਂ, ਇੱਥੇ ਕਿਹੜਾ ਪਤਾ ਲੱਗਣ ਡਿਆ ਕਿਸੇ ਨੂੰ, ਫੜ ਲਓ ਰੁਪਈਆ 30,000 ਜਾਂ 20,000, ਅਤੇ ਉਹ ਮੋਟਰਸਾਈਕਲ 'ਤੇ ਇੱਧਰ ਉੱਧਰ ਫੇਰੇ ਤੋਰੇ ਸ਼ੁਰੂ ਕਰ ਦਿੰਦਾ ਅਤੇ ਉਹ ਸਮਾਨ ਇੱਕ ਦੋ ਵਾਰੀ ਫੜਾਉਂਦਾ ਨਹੀਂ ਪਤਾ ਲੱਗਦਾ, ਇਹ 'ਚ ਕੋਈ ਸ਼ੱਕ ਨਹੀਂ ਗਾ।
ਹਾਂ। ਹਾਂ। ਸਰ,
ਜਦੋਂ ਅਤੇ ਯੂਥ ਨੂੰ ਮੇਰਾ ਵੀ ਇਹ ਆ ਵੀ ਇਹੋ ਜਿਹੇ ਝਾਂਸੇ 'ਚ ਆਉਣ ਦੀ ਲੋੜ ਨਹੀਂ ਹੈਗੀ, ਇੱਜ਼ਤ ਮਾਨ ਦੀ।
ਨਾ ਆਖਰੀ ਘੰਟਾ ਲੱਗੇ ਸੀ।
ਮੁੱਦਾ ਫਿਰ ਅੱਜ ਦੂਜੀ ਵਾਰੀ ਅਸੀਂ ਤੁਹਾਡੇ ਪਿੰਡ ਆਏ ਨੇ ਤੇ ਨਸ਼ੇ ਵਾਲਾ ਮੁੱਦਾ ਫਿਰ ਬਹੁਤ ਜ਼ਿਆਦਾ ਗੰਭੀਰ ਹੈ। ਸਰਕਾਰ ਵੀ ਪੂਰਾ ਜ਼ੋਰ ਲਾ ਰਹੀ ਹੈ ਤੇ ਸਾਡੇ ਅਫਸਰ ਵੀ ਪੂਰਾ ਜ਼ੋਰ ਲਾ ਰਹੇ ਨੇ ਤੇ ਅਸੀਂ ਵੀ ਜਿਹੜੀ ਮੇਰੀ ਸ਼ੁਰੂ ਤੋਂ ਹੀ ਮੈਂ ਮਤਲਬ ਕਿ ਇਹ ਨਸ਼ੇ 'ਤੇ ਥੋੜ੍ਹਾ ਜਿਹਾ ਹੁਣ ਜ਼ਿਆਦਾ ਨਕੇਲ ਕਸੀ ਹੈ, ਲੇਕਿਨ ਮੇਰੀ ਸ਼ੁਰੂ ਤੋਂ ਜਦੋਂ ਦਾ ਮੈਨੂੰ ਪਰਮਾਤਮਾ ਨੇ ਅਹੁਦਾ ਦਿੱਤਾ, ਚਾਰਜ ਦਿੱਤਾ ਵਾ, ਜਦੋਂ ਦਾ ਮੈਂ ਇੰਚਾਰਜ ਲੱਗਣ ਲੱਗਿਆ ਵਾ, ਉਦੋਂ ਦੀ ਆਇਆ ਤੇ ਵੀ ਨਸ਼ੇ ਨੂੰ ਕੰਟਰੋਲ ਕਰਨ ਵਾਸਤੇ ਜਿੱਥੇ ਨਸ਼ਾ ਨਹੀਂ ਵੀ ਬੰਦ ਹੁੰਦਾ ਰਿਹਾ, ਉੱਥੇ ਜਾ ਕੇ 2-2 ਘੰਟੇ ਮੈਂ ਆਪ ਕਰਦਾ ਰਿਹਾ। ਜੀਰੇ ਦੇ ਵਿੱਚ ਮੈਂ ਜ਼ਿਆਦਾ ਡਿਊਟੀ, ਨਸ਼ਾ ਜਿਹੜੀ ਕੈਮਿਸਟ ਸ਼ੋਪ ਸੀ ਜਿਹੜਾ ਜਿੱਥੋਂ ਜ਼ਿਆਦਾ ਲੋਕਾਂ ਦੇ ਸਹਿਯੋਗ ਦੇ ਨਾਲ ਜਿਹੜਾ ਹੀ ਖਤਮ ਹੋਣਾ ਵਾ। ਤੇ ਇਸ ਕਰਕੇ ਅਸੀਂ ਬਾਰ-ਬਾਰ ਤੁਹਾਡੇ ਪਿੰਡਾਂ 'ਚ ਆਉਂਦੇ ਹਾਂ ਵੀ ਹਾਂ ਵੀ ਅਵੇਅਰ ਕਰਦੇ ਹਾਂ ਬੱਚਿਆਂ ਨੂੰ। ਕਈ ਵਾਰੀ ਆਪਾਂ ਥੋੜ੍ਹੀ ਦੇਰ ਅਵੇਅਰ ਹੁੰਦੇ, ਬਾਅਦ ਜਿਹੜਾ ਆਪਾਂ ਨੂੰ ਕੋਈ ਸਮਝਾਉਂਦਾ ਨਹੀਂ, ਕਰਦਾ ਨਹੀਂ, ਤੇ ਇਸ ਕਰਕੇ ਅਸੀਂ ਫਿਰ ਉਸ ਦਿਮਾਗ 'ਚੋਂ ਗੱਲ ਨਿਕਲ ਜਾਂਦੀ ਆ। ਇਸ ਕਰਕੇ ਬਾਰ-ਬਾਰ ਜਿਹੜੀ ਅਸੀਂ ਅਵੇਅਰ ਕਰਦੇ ਹਾਂ ਵੀ ਨਸ਼ੇ ਤੋਂ ਵਾ ਉਹਦੇ ਖਿਆਲ ਰੱਖੋ, ਕਿਉਂਕਿ ਇਸ ਬਾਰਡਰ ਦੇ ਉੱਪਰ ਜਿਹੜਾ ਵਾ ਕੋਈ ਵੀ ਬੰਦਾ ਜਿਹੜਾ ਵਾ ਬਾਹਰ ਦਾ ਨਹੀਂ ਆ ਸਕਦਾ, ਕਿਸੇ ਨੂੰ ਮਤਲਬ ਹੀ ਨਹੀਂ ਹੈਗਾ। ਜਿਹੜਾ ਤੇ ਜਾਂ ਤੁਹਾਡਾ ਕੋਈ ਰਿਸ਼ਤੇਦਾਰ ਆਏਗਾ, ਜਾਂ ਕੋਈ ਰਿਸ਼ਤੇਦਾਰ ਆਏਗਾ ਤੇ ਜਾਂ ਕੋਈ ਜਿਹੜਾ ਨਸ਼ੇ ਦਾ ਨਾ ਕਿ ਸੁਦਾਗਰ ਹੀ ਆਏਗਾ, ਉਹ ਹੀ ਇੱਥੋਂ ਚੁੱਕਣ 'ਚ ਪੈ ਗਿਆ, ਉਹਦੇ ਵਾਸਤੇ ਫਿਰ ਜਿਹੜੀ ਉਹਦੀ ਜੂਨ ਖਤਮ ਹੋ ਜਾਂਦੀ। ਉਹਨਾਂ ਦੇ ਮਾਂ ਬਾਪ ਨੇ ਜਿਹੜੇ ਸੁਪਨੇ ਵੇਖੇ ਹੁੰਦੇ ਨੇ, ਉਹਨਾਂ ਦੇ ਸੁਪਨੇ ਜਿਹੜੇ ਨੇ ਮਿੱਟੀ ਹੋ ਜਾਂਦੇ ਨੇ।
ਅਸੀਂ ਫੀਲਡ ਦੇ ਵਿੱਚ ਰਹਿੰਦੇ ਹਾਲਾਤ ਹੁੰਦੇ ਨੇ, ਜਿਨ੍ਹਾਂ ਦੇ ਮਾਂ-ਬਾਪ, ਜਿਨ੍ਹਾਂ ਦੇ ਬੱਚੇ ਜਿਹੜੇ ਨੇ ਨਸ਼ੇ ਦੀ ਲਤ ਵਿੱਚ। ਇਹ ਜਿਹੜਾ ਸੈਮੀਨਾਰ ਲਗਾਇਆ ਹੈ, ਮਾਨਯੋਗ DGP ਸਾਹਿਬ ਅਤੇ ਸਾਡੇ ਮਾਨਯੋਗ SSP ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਜਿਹੜਾ ਲਗਾਇਆ ਗਿਆ ਵੀ ਹਰ ਪਿੰਡ ਦੇ ਵਿੱਚ ਜਾ ਕੇ ਲੋਕਾਂ ਨੂੰ ਜਾਗਰੂਕ ਕਰੋ ਅਤੇ ਜੋ ਅੱਜ ਕੱਲ੍ਹ ਦੇ ਹਾਲਾਤ ਬਣੇ ਹੋਏ ਨੇ ਨਸ਼ੇ ਬਾਰੇ ਤੇ ਹੋਰ ਕ੍ਰਾਈਮ ਬਾਰੇ, ਜਿਹੜੇ ਆ ਬੱਚਿਆਂ, ਪਿੰਡ ਵਾਲਿਆਂ ਨੂੰ ਅਵੇਅਰਨੈਸ ਕਰੋ ਵੀ ਉਹ ਜਿਹੜੇ ਇਸ ਕੰਮਾਂ ਤੋਂ ਦੂਰ ਰਹਿਣ। ਉਸੇ ਲੜੀ ਦੇ ਤਹਿਤ ਅੱਜ ਪਿੰਡ Chontra ਦੇ ਵਿੱਚ ਅਸੀਂ ਜਿਹੜੀ ਆ ਇੱਥੇ ਸੈਮੀਨਾਰ ਲਗਾਇਆ ਸੀ ਅਤੇ ਸਰਪੰਚ ਸਾਹਿਬ ਵੱਲੋਂ ਅਤੇ ਨਾ ਕੀ ਆ ਜਿਹੜੇ ਸਾਡੇ ਨੌਜਵਾਨ ਨਾ ਕਿ ਗੁਰਪ੍ਰੀਤ ਅਤੇ ਨੌਜਵਾਨ ਮਲਕੀਤ ਸਿੰਘ ਹੋਣਾਂ ਵੱਲੋਂ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਗਿਆ ਅਤੇ ਇਸ ਜਿਹੜੇ ਸੈਮੀਨਾਰ ਦੇ ਵਿੱਚ ਆਪਣਾ ਜਿਹੜੇ ਆ ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਵੱਧ ਤੋਂ ਵੱਧ ਨੌਜਵਾਨ ਲਿਆਂਦੇ ਆ ਤੇ ਉਹਨਾਂ ਨੂੰ ਮਤਲਬ ਕਿ ਖੁਦ ਵੀ ਜਿਹੜੀ ਆ ਉਹਦੀ ਅਵੇਅਰਨੈਸ ਕਰ ਰਹੇ ਨੇ ਤੇ ਸਾਡੇ ਵੱਲੋਂ ਵੀ ਜਿਹੜੇ ਉਹਨਾਂ ਨੂੰ ਪੁਆਇੰਟਸ ਦੱਸੇ ਗਏ ਨੇ ਵੀ ਜੇ ਕੋਈ ਬਾਹਰੋਂ ਕੋਈ ਬੰਦਾ ਨਸ਼ੇ ਵਾਲਾ ਆਉਂਦਾ ਵਾ ਤੇ ਉਹਦੇ ਉੱਪਰ ਕਿਵੇਂ ਖਿਆਲ ਰੱਖਣਾ ਵਾ, ਉਹਨੂੰ ਕਿਵੇਂ ਡਿਟੈਕਟ ਕਰਨਾ ਵਾ। ਇਹ ਬਾਰਡਰ ਤੇ ਪਿੰਡ ਹੋਣ ਕਰਕੇ ਜਿਹੜੀ ਆ ਅਸੀਂ ਲਗਾਤਾਰ ਹੀ ਇਹ ਜਿਹੜੇ ਆ ਸੈਮੀਨਾਰ ਕਰਦੇ ਰਹਿੰਦੇ ਆ ਤੇ ਜਿਸ ਕਰਕੇ ਜਿਹੜੇ ਆ ਇਹਨਾਂ ਨੂੰ ਜਾਗਰੂਕ ਕਰਦੇ ਰਹਿੰਦੇ ਆ, ਤਾਂ ਜੋ ਜਿਹੜੇ ਆ ਗੰਦੇ ਅਨਸਰ ਹੈਗੇ ਨੇ ਜਾਂ ਨਸ਼ਾ ਕਰਨ ਵਾਲੇ ਆ, ਉਹਨਾਂ ਨੂੰ ਇੱਥੋਂ ਕੋਈ ਵੀ ਮੋਢਾ ਨਾ ਮਿਲੇ, ਉਹਨਾਂ ਨੂੰ ਕੋਈ ਵੀ ਹੱਥ ਨਾ ਮਿਲੇ।